ਜਾ ਕੇ ਜਿੱਥੋਂ ਤੁਹਾਨੂੰ ਸਸਤਾ ਮਿਲੇ, ਤੁਸੀਂ ਉੱਥੇ ਜਾ ਕੇ ਤੇ ਚੀਜ਼ ਲੈ ਆਓ ਤੇ ਆਪਦੀ ਦੁਕਾਨ ਤੇ ਰੱਖ ਕੇ ਵੇਚ ਲਓ। ਇਹ ਕਾਨੂੰਨ ਆਇਆ। ਹੋ ਸਕਦਾ ਜੇ ਸਾਡੇ ਜਿਹੜੇ ਦੁਕਾਨਦਾਰ ਭਰਾ ਨੇ ਇਹਨਾਂ ਨੂੰ, ਤੇ ਮੈਂ ਤਾਂ ਕਹਿੰਦਾ ਹੋ ਸਕਦਾ ਇਹਨਾਂ ਨੂੰ ਪਤਾ ਹੋਵੇ, ਪਰ ਕਿਸੇ ਵੇਲੇ ਕਿਸੇ ਦੁਕਾਨਦਾਰ ਭਰਾ ਨੂੰ ਨਹੀਂ ਪਤਾ। ਅੱਜ ਉਹਨਾਂ ਨੂੰ ਅਸੀਂ ਖੁੱਲ੍ਹ ਕੇ ਦੱਸਾਂਗੇ ਬਾਜ਼ਾਰ ਦੇ ਵਿੱਚ ਵੀ ਇਹ ਕਾਨੂੰਨ ਜਿਹੜੇ ਲਾਗੂ ਕਰਤੇ ਨੇ ਮੋਦੀ ਸਾਹਿਬ ਨੇ, ਇਹ ਕਿਸਾਨ ਮਾਰੂ ਨਹੀਂ, ਇਹ ਦੁਕਾਨ ਮਾਰੂ ਕਾਨੂੰਨ ਵੀ ਨੇ। ਆਪਾਂ ਜਿਹੜੀ ਕੋਈ ਪੰਜ ਸੱਤ ਸੌ ਰੋਜ਼ ਦੀ, ਹਜ਼ਾਰ ਦੀ ਦੁਕਾਨ ਕਰਦੇ ਹਾਂ, ਇਹਨਾਂ ਨੇ ਬੇੜਾ ਗਰਕ ਕਰਕੇ ਅਡਾਨੀਆਂ ਅੰਬਾਨੀਆਂ ਨੂੰ ਦੇ ਦਿੱਤਾ ਹੈ। ਇਹ ਅੱਜ ਨਹੀਂ, ਹੋਰ ਛੇਆਂ ਮਹੀਨਿਆਂ ਨੂੰ, ਸਾਲ ਨੂੰ, ਦੋ ਸਾਲਾਂ ਨੂੰ ਇੱਥੇ ਇਹੋ ਕੰਮ ਇਹਨਾਂ ਨੇ ਕਰਨਾ ਕਿ ਜਿਹੜੇ ਯੂ ਐਸ ਏ ਦੇ ਨਾਲ ਤਿੰਨ ਸਮਝੌਤੇ ਕੀਤੇ ਆ ਸੈਂਟਰ ਦੀ ਗੌਰਮੈਂਟ ਨੇ ਕਿ ਤੁਸੀਂ ਯੂ ਐਸ ਏ ਤੋਂ ਸਮਾਨ ਲਿਆਓ, ਲਿਆ ਕੇ ਤੇ ਸਾਡੇ ਇੰਡੀਆ ਦੇ ਵਿੱਚ ਵੇਚੋ, ਉੱਤੇ ਕੋਈ ਵੈਟ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ। ਸਾਡਾ ਇਹ ਵਿਰੋਧ ਆ ਕਿ ਕੀ ਗੱਲ, ਕਿਹੜੀ ਚੀਜ਼ ਆ ਜਿਹੜੀ ਯੂ ਐਸ ਏ ਤੋਂ ਮਿਲਦੀ ਆ, ਜਿਹੜੀ ਇੰਡੀਆ ਦੇ ਵਿੱਚੋਂ ਨਹੀਂ ਮਿਲਦੀ। ਅਸੀਂ ਇੰਡੀਆ ਦੇ ਵਿੱਚ ਕਿਸੇ ਵੀ ਇੱਥੇ ਭਰਾ ਨੂੰ ਰੁਜ਼ਗਾਰ ਦਈਏ, ਉਹਨੂੰ ਆਖੀਏ ਯਾਰ ਤੇਰੇ ਕੋਲੋਂ ਅਸੀਂ ਟੈਕਸ ਨਹੀਂ ਲੈਂਦੇ, ਤੂੰ ਆ ਬਗੈਰ ਟੈਕਸ ਤੋਂ ਇੱਥੇ ਦੁਕਾਨ ਖੋਲ੍ਹ, ਆਪਦਾ ਰੁਜ਼ਗਾਰ ਚਲਾ, ਆਪਦੇ ਬੱਚੇ ਪਾਲ, ਸਾਡਾ ਦੇਸ਼ ਖੁਸ਼ਹਾਲ। ਸੋ ਇਹ ਕਿਤੇ ਨਾ ਕਿਤੇ ਜਿਹੜੇ ਆ ਮੋਦੀ ਸਰਕਾਰ ਜਿਹੜੀ ਏ, ਇਹ ਫੇਰ ਦੁਬਾਰਾ ਗੋਰਿਆਂ ਦਾ ਰਾਜ ਲਿਆਉਣਾ ਚਾਹੁੰਦੀ ਆ, ਜਿਹੜਾ ਆਪਾਂ ਨੇ ਆਪਣੇ ਵੱਡਿਆਂ ਨੇ ਸ਼ਹੀਦੀਆਂ ਦੇ ਕੇ ਇੱਥੋਂ ਖਤਮ ਕੀਤਾ ਸੀ। ਸੋ ਅਸੀਂ ਇਸ ਚੀਜ਼ ਦਾ ਅੱਜ ਬੜੇ ਵੱਡੇ ਲੈਵਲ ਤੇ ਵਿਰੋਧ ਕਰ ਰਹੇ ਹਾਂ। ਅਸੀਂ ਪੁਤਲਾ ਫੂਕ ਰਹੇ ਹਾਂ ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਦਾ, ਗ੍ਰਹਿ ਮੰਤਰੀਆਂ ਦਾ, ਕਿ ਜਿਨ੍ਹਾਂ ਨੇ ਬੇੜਾ ਗਰਕ ਕਰਕੇ ਸਾਨੂੰ ਫੇਰ ਇੱਕ ਵਾਰੀ ਗੁਲਾਮ ਹੋਣ ਲਈ ਮਜਬੂਰ ਹੀ ਕਰਨ ਡਏ ਵੀ ਤੁਸੀਂ ਫੇਰ ਇੱਕ ਵਾਰੀ ਅਮਰੀਕਾ ਦੇ ਗੁਲਾਮ ਹੋ, ਕਿਸੇ ਦੇਸ਼ ਦੇ ਗੁਲਾਮ ਹੋ। ਕੀ ਗੱਲ, ਸਾਡਾ ਇੱਥੇ ਰੁਜ਼ਗਾਰ ਚੱਲਣ ਡਿਆ, ਅਸੀਂ ਉਹਨਾਂ ਨੂੰ ਸੰਗਤਾਂ ਨੂੰ ਦਈਏ ਜਿਹੜੇ ਸਾਡੇ ਇੱਥੇ ਭਰਾ ਬੇਰੁਜ਼ਗਾਰ ਤੁਰੇ। ਜਾ ਕੇ ਜਿੱਥੋਂ ਤੁਹਾਨੂੰ ਸਸਤਾ ਮਿਲੇ, ਤੁਸੀਂ ਉੱਥੇ ਜਾ ਕੇ ਤੇ ਚੀਜ਼ ਲੈ ਆਓ ਤੇ ਆਪਦੀ ਦੁਕਾਨ ਤੇ ਰੱਖ ਕੇ ਵੇਚ ਲਓ। ਇਹ ਕਾਨੂੰਨ ਆਇਆ। ਹੋ ਸਕਦਾ ਜੇ ਸਾਡੇ ਜਿਹੜੇ ਦੁਕਾਨਦਾਰ ਭਰਾ ਨੇ ਇਹਨਾਂ ਨੂੰ, ਤੇ ਮੈਂ ਤਾਂ ਕਹਿੰਦਾ ਹੋ ਸਕਦਾ ਇਹਨਾਂ ਨੂੰ ਪਤਾ ਹੋਵੇ, ਪਰ ਕਿਸੇ ਵੇਲੇ ਕਿਸੇ ਦੁਕਾਨਦਾਰ ਭਰਾ ਨੂੰ ਨਹੀਂ ਪਤਾ। ਅੱਜ ਉਹਨਾਂ ਨੂੰ ਅਸੀਂ ਖੁੱਲ੍ਹ ਕੇ ਦੱਸਾਂਗੇ ਬਾਜ਼ਾਰ ਦੇ ਵਿੱਚ ਵੀ ਇਹ ਕਾਨੂੰਨ ਜਿਹੜੇ ਲਾਗੂ ਕਰਤੇ ਨੇ ਮੋਦੀ ਸਾਹਿਬ ਨੇ, ਇਹ ਕਿਸਾਨ ਮਾਰੂ ਨਹੀਂ, ਇਹ ਦੁਕਾਨ ਮਾਰੂ ਕਾਨੂੰਨ ਵੀ ਨੇ। ਆਪਾਂ ਜਿਹੜੀ ਕੋਈ ਪੰਜ ਸੱਤ ਸੌ ਰੋਜ਼ ਦੀ, ਹਜ਼ਾਰ ਦੀ ਦੁਕਾਨ ਕਰਦੇ ਹਾਂ, ਇਹਨਾਂ ਨੇ ਬੇੜਾ ਗਰਕ ਕਰਕੇ ਅਡਾਨੀਆਂ ਅੰਬਾਨੀਆਂ ਨੂੰ ਦੇ ਦਿੱਤਾ ਹੈ। ਇਹ ਅੱਜ ਨਹੀਂ, ਹੋਰ ਛੇਆਂ ਮਹੀਨਿਆਂ ਨੂੰ, ਸਾਲ ਨੂੰ, ਦੋ ਸਾਲਾਂ ਨੂੰ ਇੱਥੇ ਇਹੋ ਕੰਮ ਇਹਨਾਂ ਨੇ ਕਰਨਾ ਕਿ ਜਿਹੜੇ ਯੂ ਐਸ ਏ ਦੇ ਨਾਲ ਤਿੰਨ ਸਮਝੌਤੇ ਕੀਤੇ ਆ ਸੈਂਟਰ ਦੀ ਗੌਰਮੈਂਟ ਨੇ ਕਿ ਤੁਸੀਂ ਯੂ ਐਸ ਏ ਤੋਂ ਸਮਾਨ ਲਿਆਓ, ਲਿਆ ਕੇ ਤੇ ਸਾਡੇ ਇੰਡੀਆ ਦੇ ਵਿੱਚ ਵੇਚੋ, ਉੱਤੇ ਕੋਈ ਵੈਟ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ। ਸਾਡਾ ਇਹ ਵਿਰੋਧ ਆ ਕਿ ਕੀ ਗੱਲ, ਕਿਹੜੀ ਚੀਜ਼ ਆ ਜਿਹੜੀ ਯੂ ਐਸ ਏ ਤੋਂ ਮਿਲਦੀ ਆ, ਜਿਹੜੀ ਇੰਡੀਆ ਦੇ ਵਿੱਚੋਂ ਨਹੀਂ ਮਿਲਦੀ। ਅਸੀਂ ਇੰਡੀਆ ਦੇ ਵਿੱਚ ਕਿਸੇ ਵੀ ਇੱਥੇ ਭਰਾ ਨੂੰ ਰੁਜ਼ਗਾਰ ਦਈਏ, ਉਹਨੂੰ ਆਖੀਏ ਯਾਰ ਤੇਰੇ ਕੋਲੋਂ ਅਸੀਂ ਟੈਕਸ ਨਹੀਂ ਲੈਂਦੇ, ਤੂੰ ਆ ਬਗੈਰ ਟੈਕਸ ਤੋਂ ਇੱਥੇ ਦੁਕਾਨ ਖੋਲ੍ਹ, ਆਪਦਾ ਰੁਜ਼ਗਾਰ ਚਲਾ, ਆਪਦੇ ਬੱਚੇ ਪਾਲ, ਸਾਡਾ ਦੇਸ਼ ਖੁਸ਼ਹਾਲ।
ਸੋ ਇਹ ਕਿਤੇ ਨਾ ਕਿਤੇ ਜਿਹੜੇ ਆ ਮੋਦੀ ਸਰਕਾਰ ਜਿਹੜੀ ਏ, ਇਹ ਫੇਰ ਦੁਬਾਰਾ ਗੋਰਿਆਂ ਦਾ ਰਾਜ ਲਿਆਉਣਾ ਚਾਹੁੰਦੀ ਆ, ਜਿਹੜਾ ਆਪਾਂ ਨੇ ਆਪਣੇ ਵੱਡਿਆਂ ਨੇ ਸ਼ਹੀਦੀਆਂ ਦੇ ਕੇ ਇੱਥੋਂ ਖਤਮ ਕੀਤਾ ਸੀ। ਸੋ ਅਸੀਂ ਇਸ ਚੀਜ਼ ਦਾ ਅੱਜ ਬੜੇ ਵੱਡੇ ਲੈਵਲ ਤੇ ਵਿਰੋਧ ਕਰ ਰਹੇ ਹਾਂ। ਅਸੀਂ ਪੁਤਲਾ ਫੂਕ ਰਹੇ ਹਾਂ ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਦਾ, ਗ੍ਰਹਿ ਮੰਤਰੀਆਂ ਦਾ, ਕਿ ਜਿਨ੍ਹਾਂ ਨੇ ਬੇੜਾ ਗਰਕ ਕਰਕੇ ਸਾਨੂੰ ਫੇਰ ਇੱਕ ਵਾਰੀ ਗੁਲਾਮ ਹੋਣ ਲਈ ਮਜਬੂਰ ਹੀ ਕਰਨ ਡਏ ਵੀ ਤੁਸੀਂ ਫੇਰ ਇੱਕ ਵਾਰੀ ਅਮਰੀਕਾ ਦੇ ਗੁਲਾਮ ਹੋ, ਕਿਸੇ ਦੇਸ਼ ਦੇ ਗੁਲਾਮ ਹੋ। ਕੀ ਗੱਲ, ਸਾਡਾ ਇੱਥੇ ਰੁਜ਼ਗਾਰ ਚੱਲਣ ਡਿਆ, ਅਸੀਂ ਉਹਨਾਂ ਨੂੰ ਸੰਗਤਾਂ ਨੂੰ ਦਈਏ ਜਿਹੜੇ ਸਾਡੇ ਇੱਥੇ ਭਰਾ ਬੇਰੁਜ਼ਗਾਰ ਕਰੇ। ਜਾ ਕੇ ਜਿੱਥੋਂ ਤੁਹਾਨੂੰ ਸਸਤਾ ਮਿਲੇ ਤੁਸੀਂ ਉੱਥੇ ਜਾ ਕੇ ਇਹ ਚੀਜ਼ ਲੈ ਆਓ ਤੇ ਆਪਦੀ ਦੁਕਾਨ ਤੇ ਰੱਖ ਕੇ ਵੇਚ ਲਓ। ਇਹ ਕਾਨੂੰਨ ਆ ਆ ਹੋ ਸਕਦਾ ਜੇ ਸਾਡੇ ਜਿਹੜੇ ਦੁਕਾਨਦਾਰ ਭਰਾ ਨੇ ਇਹਨਾਂ ਨੂੰ, ਤੇ ਮੈਂ ਤਾਂ ਕਹਿੰਦਾ ਹੋ ਸਕਦਾ ਇਹਨਾਂ ਨੂੰ ਪਤਾ ਹੋਵੇ, ਪਰ ਕਿਸੇ ਵੇਲੇ ਕਿਸੇ ਦੁਕਾਨਦਾਰ ਭਰਾ ਨੂੰ ਨਹੀਂ ਪਤਾ। ਅੱਜ ਉਹਨਾਂ ਨੂੰ ਅਸੀਂ ਖੁੱਲ੍ਹ ਕੇ ਦੱਸਾਂਗੇ ਬਾਜ਼ਾਰ ਦੇ ਵਿੱਚ ਵੀ ਇਹ ਕਾਨੂੰਨ ਜਿਹੜੇ ਲਾਗੂ ਕਰਤੇ ਨੇ ਮੋਦੀ ਸਾਹਿਬ ਨੇ, ਇਹ ਕਿਸਾਨ ਮਾਰੂ ਨਹੀਂ ਆ, ਦੁਕਾਨ ਮਾਰੂ ਕਾਨੂੰਨ ਵੀ ਨੇ। ਆਪਾਂ ਜਿਹੜੀ ਕੋਈ ਪੰਜ ਸੱਤ ਸੌ ਰੋਜ਼ ਦੀ ਹਜ਼ਾਰ ਦੀ ਦੁਕਾਨ ਕਰਦੇ ਹਾਂ, ਇਹਨਾਂ ਨੇ ਬੇੜਾ ਗਰਕ ਕਰਕੇ ਅਡਾਨੀਆਂ ਅੰਬਾਨੀਆਂ ਨੂੰ ਦੇ ਦਿੱਤਾ ਹੈ। ਇਹ ਅੱਜ ਨਹੀਂ, ਹੋਰ ਛੇਆਂ ਮਹੀਨਿਆਂ ਨੂੰ, ਸਾਲ ਨੂੰ, ਦੋ ਸਾਲਾਂ ਨੂੰ ਇੱਥੇ ਇਹੋ ਕੰਮ ਇਹਨਾਂ ਨੇ ਕਰਨਾ ਕਿ ਜਿਹੜੇ ਯੂ ਐਸ ਏ ਦੇ ਨਾਲ ਤਿੰਨ ਸਮਝੌਤੇ ਕੀਤੇ ਆ ਸੈਂਟਰ ਦੀ ਗੌਰਮੈਂਟ ਨੇ, ਕਿ ਤੁਸੀਂ ਯੂ ਐਸ ਏ ਤੋਂ ਸਮਾਨ ਲਿਆਓ, ਲਿਆ ਕੇ ਤੇ ਸਾਡੇ ਇੰਡੀਆ ਦੇ ਵਿੱਚ ਵੇਚੋ, ਉੱਤੇ ਕੋਈ ਵੈਟ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ। ਸਾਡਾ ਇਹ ਵਿਰੋਧ ਆ ਕਿ ਕੀ ਗੱਲ, ਕਿਹੜੀ ਚੀਜ਼ ਆ ਜਿਹੜੀ ਯੂ ਐਸ ਏ ਤੋਂ ਮਿਲਦੀ ਆ, ਜਿਹੜੀ ਇੰਡੀਆ ਦੇ ਵਿੱਚੋਂ ਨਹੀਂ ਮਿਲਦੀ। ਅਸੀਂ ਇੰਡੀਆ ਦੇ ਵਿੱਚ ਕਿਸੇ ਵੀ ਇੱਥੇ ਭਰਾ ਨੂੰ ਰੁਜ਼ਗਾਰ ਦਈਏ, ਉਹਨੂੰ ਆਖੀਏ ਯਾਰ ਤੇਰੇ ਕੋਲੋਂ ਅਸੀਂ ਟੈਕਸ ਨਹੀਂ ਲੈਂਦੇ, ਤੂੰ ਆ ਬਗੈਰ ਟੈਕਸ ਤੋਂ ਇੱਥੇ ਦੁਕਾਨ ਖੋਲ੍ਹ, ਆਪਦਾ ਰੁਜ਼ਗਾਰ ਚਲਾ, ਆਪਦੇ ਬੱਚੇ ਪਾਲ, ਸਾਡਾ ਦੇਸ਼ ਖੁਸ਼ਹਾਲ। ਸੋ ਇਹ ਕਿਤੇ ਨਾ ਕਿਤੇ ਜਿਹੜੇ ਆ ਮੋਦੀ ਸਰਕਾਰ ਜਿਹੜੀ ਏ, ਇਹ ਫੇਰ ਦੁਬਾਰਾ ਗੋਰਿਆਂ ਦਾ ਰਾਜ ਲਿਆਉਣਾ ਚਾਹੁੰਦੀ ਆ, ਜਿਹੜਾ ਆਪਾਂ ਨੇ ਆਪਣੇ ਵੱਡਿਆਂ ਨੇ ਸ਼ਹੀਦੀਆਂ ਦੇ ਕੇ ਇੱਥੋਂ ਖਤਮ ਕੀਤਾ ਸੀ। ਸੋ ਅਸੀਂ ਇਸ ਚੀਜ਼ ਦਾ ਅੱਜ ਬੜੇ ਵੱਡੇ ਲੈਵਲ ਤੇ ਵਿਰੋਧ ਕਰ ਰਹੇ ਹਾਂ। ਅਸੀਂ ਪੁਤਲਾ ਫੂਕ ਰਹੇ ਹਾਂ ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਦਾ, ਗ੍ਰਹਿ ਮੰਤਰੀਆਂ ਦਾ, ਕਿ ਜਿਨ੍ਹਾਂ ਨੇ ਬੇੜਾ ਗਰਕ ਕਰਕੇ ਸਾਨੂੰ ਫੇਰ ਇੱਕ ਵਾਰੀ ਗੁਲਾਮ ਹੋਣ ਲਈ ਮਜਬੂਰ ਹੀ ਕਰਨ ਡਏ ਵੀ ਤੁਸੀਂ ਫੇਰ ਇੱਕ ਵਾਰੀ ਅਮਰੀਕਾ ਦੇ ਗੁਲਾਮ ਹੋ, ਕਿਸੇ ਦੇਸ਼ ਦੇ ਗੁਲਾਮ ਹੋ। ਕੀ ਗੱਲ, ਸਾਡਾ ਇੱਥੇ ਰੁਜ਼ਗਾਰ ਚੱਲਣ ਡਿਆ, ਅਸੀਂ ਉਹਨਾਂ ਨੂੰ ਸੰਗਤਾਂ ਨੂੰ ਦਈਏ ਜਿਹੜੇ ਸਾਡੇ ਇੱਥੇ ਭਰਾ ਬੇਰੁਜ਼ਗਾਰ ਕਰੇ। ਜਾ ਕੇ ਜਿੱਥੋਂ ਤੁਹਾਨੂੰ ਸਸਤਾ ਮਿਲੇ ਤੁਸੀਂ ਉੱਥੇ ਜਾ ਕੇ ਇਹ ਚੀਜ਼ ਲੈ ਆਓ ਤੇ ਆਪਦੀ ਦੁਕਾਨ ਤੇ ਰੱਖ ਕੇ ਵੇਚ ਲਓ। ਇਹ ਕਾਨੂੰਨ ਆ ਆ ਹੋ ਸਕਦਾ ਜੇ ਸਾਡੇ ਜਿਹੜੇ ਦੁਕਾਨਦਾਰ ਭਰਾ ਨੇ ਇਹਨਾਂ ਨੂੰ, ਤੇ ਮੈਂ ਤਾਂ ਕਹਿੰਦਾ ਹੋ ਸਕਦਾ ਇਹਨਾਂ ਨੂੰ ਪਤਾ ਹੋਵੇ, ਪਰ ਕਿਸੇ ਵੇਲੇ ਕਿਸੇ ਦੁਕਾਨਦਾਰ ਭਰਾ ਨੂੰ ਨਹੀਂ ਪਤਾ। ਅੱਜ ਉਹਨਾਂ ਨੂੰ ਅਸੀਂ ਖੁੱਲ੍ਹ ਕੇ ਦੱਸਾਂਗੇ ਬਾਜ਼ਾਰ ਦੇ ਵਿੱਚ ਵੀ ਇਹ ਕਾਨੂੰਨ ਜਿਹੜੇ ਲਾਗੂ ਕਰਤੇ ਨੇ ਮੋਦੀ ਸਾਹਿਬ ਨੇ, ਇਹ ਕਿਸਾਨ ਮਾਰੂ ਨਹੀਂ ਆ, ਦੁਕਾਨ ਮਾਰੂ ਕਾਨੂੰਨ ਵੀ ਨੇ। ਆਪਾਂ ਜਿਹੜੀ ਕੋਈ ਪੰਜ ਸੱਤ ਸੌ ਰੋਜ਼ ਦੀ ਹਜ਼ਾਰ ਦੀ ਦੁਕਾਨ ਕਰਦੇ ਹਾਂ, ਇਹਨਾਂ ਨੇ ਬੇੜਾ ਗਰਕ ਕਰਕੇ ਅਡਾਨੀਆਂ ਅੰਬਾਨੀਆਂ ਨੂੰ ਦੇ ਦਿੱਤਾ ਹੈ।
ਇਹ ਅੱਜ ਨਹੀਂ, ਹੋਰ ਛੇ ਮਹੀਨਿਆਂ ਨੂੰ, ਸਾਲ ਨੂੰ, ਦੋ ਸਾਲਾਂ ਨੂੰ ਇੱਥੇ ਇਹੋ ਕੰਮ ਇਹਨਾਂ ਨੇ ਕਰਨਾ ਕਿ ਜਿਹੜੇ ਯੂ ਐਸ ਏ ਦੇ ਨਾਲ ਤਿੰਨ ਸਮਝੌਤੇ ਕੀਤੇ ਆ ਸੈਂਟਰ ਦੀ ਗੌਰਮੈਂਟ ਨੇ ਕਿ ਤੁਸੀਂ ਯੂ ਐਸ ਏ ਤੋਂ ਸਮਾਨ ਲਿਆਓ, ਲਿਆ ਕੇ ਤੇ ਸਾਡੇ ਇੰਡੀਆ ਦੇ ਵਿੱਚ ਵੇਚੋ, ਉੱਤੇ ਕੋਈ ਵੈਟ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ। ਸਾਡਾ ਇਹ ਵਿਰੋਧ ਆ ਕਿ ਕੀ ਗੱਲ, ਕਿਹੜੀ ਚੀਜ਼ ਆ ਜਿਹੜੀ ਯੂ ਐਸ ਏ ਤੋਂ ਮਿਲਦੀ ਆ, ਜਿਹੜੀ ਇੰਡੀਆ ਦੇ ਵਿੱਚੋਂ ਨਹੀਂ ਮਿਲਦੀ। ਅਸੀਂ ਇੰਡੀਆ ਦੇ ਵਿੱਚ ਕਿਸੇ ਵੀ ਇੱਥੇ ਭਰਾ ਨੂੰ ਰੁਜ਼ਗਾਰ ਦਈਏ, ਉਹਨੂੰ ਆਖੀਏ ਯਾਰ ਤੇਰੇ ਕੋਲੋਂ ਅਸੀਂ ਟੈਕਸ ਨਹੀਂ ਲੈਂਦੇ, ਤੂੰ ਆ ਬਗੈਰ ਟੈਕਸ ਤੋਂ ਇੱਥੇ ਦੁਕਾਨ ਖੋਲ੍ਹ, ਆਪਦਾ ਰੁਜ਼ਗਾਰ ਚਲਾ, ਆਪਦੇ ਬੱਚੇ ਪਾਲ, ਸਾਡਾ ਦੇਸ਼ ਖੁਸ਼ਹਾਲ। ਸੋ ਇਹ ਕਿਤੇ ਨਾ ਕਿਤੇ ਜਿਹੜੇ ਆ ਮੋਦੀ ਸਰਕਾਰ ਜਿਹੜੀ ਏ, ਇਹ ਫੇਰ ਦੁਬਾਰਾ ਗੋਰਿਆਂ ਦਾ ਰਾਜ ਲਿਆਉਣਾ ਚਾਹੁੰਦੀ ਆ, ਜਿਹੜਾ ਆਪਾਂ ਨੇ ਆਪਣੇ ਵੱਡਿਆਂ ਨੇ ਸ਼ਹੀਦੀਆਂ ਦੇ ਕੇ ਇੱਥੋਂ ਖਤਮ ਕੀਤਾ ਸੀ। ਸੋ ਅਸੀਂ ਇਸ ਚੀਜ਼ ਦਾ ਅੱਜ ਬੜੇ ਵੱਡੇ ਲੈਵਲ 'ਤੇ ਵਿਰੋਧ ਕਰ ਰਹੇ ਹਾਂ। ਅਸੀਂ ਪੁਤਲਾ ਫੂਕ ਰਹੇ ਹਾਂ ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਦਾ, ਗ੍ਰਹਿ ਮੰਤਰੀਆਂ ਦਾ, ਕਿ ਜਿਨ੍ਹਾਂ ਨੇ ਬੇੜਾ ਗਰਕ ਕਰਕੇ ਸਾਨੂੰ ਫੇਰ ਇੱਕ ਵਾਰੀ ਗੁਲਾਮ ਹੋਣ ਲਈ ਮਜਬੂਰ ਹੀ ਕਰਨ ਡਏ ਵੀ ਤੁਸੀਂ ਫੇਰ ਇੱਕ ਵਾਰੀ ਅਮਰੀਕਾ ਦੇ ਗੁਲਾਮ ਹੋ, ਕਿਸੇ ਦੇਸ਼ ਦੇ ਗੁਲਾਮ ਹੋ। ਕੀ ਗੱਲ, ਸਾਡਾ ਇੱਥੇ ਰੁਜ਼ਗਾਰ ਚੱਲਣ ਡਿਆ, ਅਸੀਂ ਉਹਨਾਂ ਨੂੰ ਸੰਗਤਾਂ ਨੂੰ ਦਈਏ ਜਿਹੜੇ ਸਾਡੇ ਇੱਥੇ ਭਰਾ ਬੇਰੁਜ਼ਗਾਰ ਤੁਰੇ। ਜਾ ਕੇ ਜਿੱਥੋਂ ਤੁਹਾਨੂੰ ਸਸਤਾ ਮਿਲੇ ਤੁਸੀਂ ਉੱਥੇ ਜਾ ਕੇ ਤੇ ਚੀਜ਼ ਲੈ ਆਓ ਤੇ ਆਪਦੀ ਦੁਕਾਨ 'ਤੇ ਰੱਖ ਕੇ ਵੇਚ ਲਓ। ਇਹ ਕਾਨੂੰਨ ਆ ਆ ਹੋ ਸਕਦਾ ਜੇ ਸਾਡੇ ਜਿਹੜੇ ਦੁਕਾਨਦਾਰ ਭਰਾ ਨੇ ਇਹਨਾਂ ਨੂੰ, ਤੇ ਮੈਂ ਤਾਂ ਕਹਿੰਦਾ ਹੋ ਸਕਦਾ ਇਹਨਾਂ ਨੂੰ ਪਤਾ ਹੋਵੇ, ਪਰ ਕਿਸੇ ਵੇਲੇ ਕਿਸੇ ਦੁਕਾਨਦਾਰ ਭਰਾ ਨੂੰ ਨਹੀਂ ਪਤਾ। ਅੱਜ ਉਹਨਾਂ ਨੂੰ ਅਸੀਂ ਖੁੱਲ੍ਹ ਕੇ ਦੱਸਾਂਗੇ ਬਾਜ਼ਾਰ ਦੇ ਵਿੱਚ ਵੀ ਇਹ ਕਾਨੂੰਨ ਜਿਹੜੇ ਲਾਗੂ ਕਰਤੇ ਨੇ ਮੋਦੀ ਸਾਹਿਬ ਨੇ, ਇਹ ਕਿਸਾਨ ਮਾਰੂ ਨਹੀਂ, ਇਹ ਦੁਕਾਨ ਮਾਰੂ ਕਾਨੂੰਨ ਵੀ ਨੇ। ਆਪਾਂ ਜਿਹੜੀ ਕੋਈ ਪੰਜ ਸੱਤ ਸੌ ਰੋਜ਼ ਦੀ ਹਜ਼ਾਰ ਦੀ ਦੁਕਾਨ ਕਰਦੇ ਹਾਂ, ਇਹਨਾਂ ਨੇ ਬੇੜਾ ਗਰਕ ਕਰਕੇ ਅਡਾਨੀਆਂ ਅੰਬਾਨੀਆਂ ਨੂੰ ਦੇ ਦਿੱਤਾ। ਇਹ ਅੱਜ ਨਹੀਂ, ਹੋਰ ਛੇ ਮਹੀਨਿਆਂ ਨੂੰ, ਸਾਲ ਨੂੰ, ਦੋ ਸਾਲਾਂ ਨੂੰ ਇੱਥੇ ਇਹੋ ਕੰਮ ਇਹਨਾਂ ਨੇ ਕਰਨਾ ਕਿ ਜਿਹੜੇ ਯੂ ਐਸ ਏ ਦੇ ਨਾਲ ਤਿੰਨ ਸਮਝੌਤੇ ਕੀਤੇ ਆ ਸੈਂਟਰ ਦੀ ਗੌਰਮੈਂਟ ਨੇ ਕਿ ਤੁਸੀਂ ਯੂ ਐਸ ਏ ਤੋਂ ਸਮਾਨ ਲਿਆਓ, ਲਿਆ ਕੇ ਤੇ ਸਾਡੇ ਇੰਡੀਆ ਦੇ ਵਿੱਚ ਵੇਚੋ, ਉੱਤੇ ਕੋਈ ਵੈਟ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ। ਸਾਡਾ ਇਹ ਵਿਰੋਧ ਆ ਕਿ ਕੀ ਗੱਲ, ਕਿਹੜੀ ਚੀਜ਼ ਆ ਜਿਹੜੀ ਯੂ ਐਸ ਏ ਤੋਂ ਮਿਲਦੀ ਆ, ਜਿਹੜੀ ਇੰਡੀਆ ਦੇ ਵਿੱਚੋਂ ਨਹੀਂ ਮਿਲਦੀ। ਅਸੀਂ ਇੰਡੀਆ ਦੇ ਵਿੱਚ ਕਿਸੇ ਵੀ ਇੱਥੇ ਭਰਾ ਨੂੰ ਰੁਜ਼ਗਾਰ ਦਈਏ, ਉਹਨੂੰ ਆਖੀਏ ਯਾਰ ਤੇਰੇ ਕੋਲੋਂ ਅਸੀਂ ਟੈਕਸ ਨਹੀਂ ਲੈਂਦੇ, ਤੂੰ ਆ ਬਗੈਰ ਟੈਕਸ ਤੋਂ ਇੱਥੇ ਦੁਕਾਨ ਖੋਲ੍ਹ, ਆਪਦਾ ਰੁਜ਼ਗਾਰ ਚਲਾ, ਆਪਦੇ ਬੱਚੇ ਪਾਲ, ਸਾਡਾ ਦੇਸ਼ ਖੁਸ਼ਹਾਲ। ਸੋ ਇਹ ਕਿਤੇ ਨਾ ਕਿਤੇ ਜਿਹੜੇ ਆ ਮੋਦੀ ਸਰਕਾਰ ਜਿਹੜੀ ਏ, ਇਹ ਫੇਰ ਦੁਬਾਰਾ ਗੋਰਿਆਂ ਦਾ ਰਾਜ ਲਿਆਉਣਾ ਚਾਹੁੰਦੀ ਆ, ਜਿਹੜਾ ਆਪਾਂ ਨੇ ਆਪਣੇ ਵੱਡਿਆਂ ਨੇ ਸ਼ਹੀਦੀਆਂ ਦੇ ਕੇ ਇੱਥੋਂ ਖਤਮ ਕੀਤਾ ਸੀ। ਸੋ ਅਸੀਂ ਇਸ ਚੀਜ਼ ਦਾ ਅੱਜ ਬੜੇ ਵੱਡੇ ਲੈਵਲ 'ਤੇ ਵਿਰੋਧ ਕਰ ਰਹੇ ਹਾਂ। ਅਸੀਂ ਪੁਤਲਾ ਫੂਕ ਰਹੇ ਹਾਂ ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਦਾ, ਗ੍ਰਹਿ ਮੰਤਰੀਆਂ ਦਾ, ਕਿ ਜਿਨ੍ਹਾਂ ਨੇ ਬੇੜਾ ਗਰਕ ਕਰਕੇ ਸਾਨੂੰ ਫੇਰ ਇੱਕ ਵਾਰੀ ਗੁਲਾਮ ਹੋਣ ਲਈ ਮਜਬੂਰ ਹੀ ਕਰਨ ਡਏ ਵੀ ਤੁਸੀਂ ਫੇਰ ਇੱਕ ਵਾਰੀ ਅਮਰੀਕਾ ਦੇ ਗੁਲਾਮ ਹੋ, ਕਿਸੇ ਦੇਸ਼ ਦੇ ਗੁਲਾਮ ਹੋ। ਕੀ ਗੱਲ, ਸਾਡਾ ਇੱਥੇ ਰੁਜ਼ਗਾਰ ਚੱਲਣ ਡਿਆ, ਅਸੀਂ ਉਹਨਾਂ ਨੂੰ ਸੰਗਤਾਂ ਨੂੰ ਦਈਏ ਜਿਹੜੇ ਸਾਡੇ ਇੱਥੇ ਭਰਾ ਬੇਰੁਜ਼ਗਾਰ ਤੁਰੇ।